ਕੱਖੋ ਜੀ ਹਾਂ ਪਾਛ ਆਈਆਂ ਜੇ ਸਤਗੁਰ ਨਜ਼ਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਗੁਰਦੁਆਰਾ ਗੁਰੂ ਘਰ ਬਾਬਾ ਬਿਸ਼ਕਰਮਾ ਜੀ ਦਾ ਅੱਜ ਜੋ ਇਹ ਵਿਸ਼ੇਸ਼ ਲੈਂਡਰ ਪੈ ਰਿਹਾ ਹੈ ਸਾਰੀਆਂ ਸਰਦੂਲਗੜ੍ਹ ਦੀਆਂ ਸੰਗਤਾਂ ਪ੍ਰਧਾਨ ਸਾਹਿਬ ਪ੍ਰਧਾਨ ਜੀ ਨਵਦੀਪ ਸਿੰਘ ਜੀ ਬਾਬਾ ਨਛੱਤਰ ਸਿੰਘ ਜੀ ਹੱਦ ਗ੍ਰੰਥੀ ਔਰ ਸਾਰੀ ਸੰਗਤ ਰਾਮਗੜੀਆ ਵੈਲਫੇਅਰ ਸੁਸਾਇਟੀ ਸਾਰੀ ਸੰਗਤ ਹੋਰ ਵੀ ਸਰਦੂਲਗੜ੍ਹ ਦੀਆਂ ਜਿੰਨੀਆਂ ਸੰਗਤਾਂ ਨੇ ਇੱਥੇ ਲੈਂਟਰ ਤੇ ਪਹੁੰਚੀਆਂ ਨੇ ਤੇ ਮੈਂ ਹੋਰ ਵੀ ਦੱਸਣਾ ਚਾਹੁੰਗਾ ਕਿ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਇਸ ਲੈਂਟਰ ਦੇ ਵਿੱਚ ਇਸ ਗੁਰੂ ਘਰ ਦੇ ਵਿੱਚ ਸਹਿਯੋਗ ਦਿਓ ਤਾਂ ਕਿ ਜੇ ਗੁਰੂ ਘਰ ਜੋ ਹੈ ਇਹ ਤੁਹਾਡੀਆਂ ਸੰਗਤਾਂ ਨਾਲ ਹੀ ਨਵੇਂ ਨੇਪਰੇ ਚੜਨਾ ਸੰਗਤਾਂ ਦੇ ਤਿਲ ਫੁੱਲ ਨਾਲ ਨੇਪਰੇ ਚੜਨਾ ਸੋ ਸਾਰੀਆਂ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਇਹ ਲੈਂਟਰ ਪੈ ਰਿਹਾ ਬੜੀ ਖੁਸ਼ੀ ਵਾਲੀ ਗੱਲ ਹੈ ਬਾਬਾ ਵਿਸ਼ਕਰਮਾ ਜੀ ਦਾ ਸੋ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਸਾਰੀਆਂ ਸੰਗਤਾਂ ਲੈਂਟਰ ਦੀ ਸੇਵਾ ਕਰ ਰਹੀਆਂ ਨੇ ਕਾਰ ਸੇਵਾ ਚੱਲ ਰਹੀ ਹੈ ਸੋ ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਸੰਗਤਾਂ ਵਾਤਵਾਦ ਇਸ ਗੁਰੂ ਘਰ ਦਾ ਸੰਜੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਅੱਜ ਸੋਹਰਾ ਬਾਬਾ ਬਿਸ਼ਕਰਮਾ ਜੀ ਦੀ ਜੀਤ ਜਤਨ ਚੱਲੀ ਹੈ ਉਸੇ ਸੈਪਰੇਸ਼ਨ ਤੋਂ ਕੰਕਿਊ ਕੀ ਕਹਿਣਾ ਚਾਹੋਗੇ ਸਭ ਲੋਖ ਖੁਸ਼ੀਆਂ ਪਾਸ਼ਾਹੀਆਂ ਜੇ ਸਤਗੁਰ ਨਜ਼ਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਗੁਰਦੁਆਰਾ ਗੁਰੂ ਘਰ ਬਾਬਾ ਬਿਸ਼ਕਰਮਾ ਜੀ ਦਾ ਅੱਜ ਜੋ ਇਹ ਵਿਸ਼ੇਸ਼ ਲੈਂਡਰ ਪੈ ਰਿਹਾ ਹੈ ਸਾਰੀਆਂ ਸਰਦੂਲਗੜ ਦੀਆਂ ਸੰਗਠਾਂ ਪ੍ਰਧਾਨ ਸਾਹਿਬ ਪ੍ਰਧਾਨ ਜੀ ਨਵਦੀਪ ਸਿੰਘ ਜੀ ਬਾਬਾ ਨਛੱਤਰ ਸਿੰਘ ਜੀ ਅੱਡ ਗ੍ਰੰਥੀ ਔਰ ਸਾਰੀ ਸੰਗਤ ਰਾਮਗੜੀਆ ਵੈਲਫੇਅਰ ਸੁਸਾਇਟੀ ਸਾਰੀ ਸੰਗਤ ਹੋਰ ਵੀ ਸਰਦੂਲਗੜ ਦੀਆਂ ਜਿੰਨੀਆਂ ਸੰਗਤਾਂ ਨੇ ਇੱਥੇ ਲੈਂਟਰ ਤੇ ਪਹੁੰਚੀਆਂ ਨੇ ਤੇ ਮੈਂ ਹੋਰ ਵੀ ਦੱਸਣਾ ਚਾਹੁੰਗਾ ਕਿ ਜਿੰਨਾ ਵਾਅਦਾ ਤਾਂ ਵਾਅਦਾ ਹੋ ਸਕਦਾ ਇਸ ਲੈਂਟਰ ਦੇ ਵਿੱਚ ਇਸ ਗੁਰੂ ਘਰ ਦੇ ਵਿੱਚ ਸਹਿਯੋਗ ਦਿਓ ਤਾਂ ਕਿ ਜੇ ਗੁਰੂ ਘਰ ਜੋ ਹੈ ਇਹ ਤੁਹਾਡੀਆਂ ਸੰਗਤਾਂ ਨਾਲ ਹੀ ਨਵੇਂ ਨੇਪਰੇ ਚੜਨਾ ਸੰਗਤਾਂ ਦੇ ਤਿਲ ਫੁੱਲ ਨਾਲ ਨੇਪਰੇ ਚੜਨਾ ਸੋ ਸਾਰੀਆਂ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਇਹ ਲੈਂਟਰ ਪੈ ਰਿਹਾ ਬੜੀ ਖੁਸ਼ੀ ਵਾਲੀ ਗੱਲ ਹੈ ਬਾਬਾ ਵਿਸ਼ਕਰਮਾ ਜੀ ਦਾ ਸੋ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਸਾਰੀਆਂ ਸੰਗਤਾਂ ਲੈਂਟਰ ਦੀ ਸੇਵਾ ਕਰ ਰਹੀਆਂ ਨੇ ਕਾਰ ਸੇਵਾ ਚੱਲ ਰਹੀ ਹੈ ਸੋ ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਸੰਗਤਾਂ ਵਾਤਵਾਦਾਂ ਇਸ ਗੁਰੂ ਘਰ ਦਾ ਸੰਜੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਪਾਤਸ਼ਾਹਾਂ ਜੇ ਸਤਿਗੁਰ ਨਜ਼ਰ ਕਰੇ ਗੁਰੂ ਸਾਹਿਬ ਜੀ ਦੇ ਮਹਾਂਵਾਕ ਅਨੁਸਾਰ ਅੱਜ ਖੁਸ਼ੀਆਂ ਪਰ ਆ ਦਿਹਾੜਾ ਹੈ ਜਿੱਥੇ ਗੁਰਗੋਬ ਸਿੰਘ ਮਹਾਰਾ ਦੇ ਪ੍ਰਕਾਸ਼ ਝੜੇ ਨੇ ਬੜੇ ਸਮੇਂ ਤੋਂ ਜਿਹੜੇ ਇਸ ਸਥਾਨ ਦੀ ਸੇਵਾ ਹੋਣੀ ਸੀ ਤੁਮਾਰਾ ਨੇ ਉਸ ਭਾਗਾ ਦਿਨ ਬਖਸ਼ਿਆ ਹੈ ਜੋ ਪਿਛਲੇ ਮਹੀਨੇ ਆਰੰਭ ਕੀਤਾ ਸੀ ਅੱਜ ਲੈਟਰ ਪੈ ਰਿਹਾ ਹੈ ਸੰਗਤਾਂ ਸ਼ਹਿਰ ਨਿਵਾਸੀ ਸੰਗਤਾਂ ਇਹ ਮਹਲਾ ਨਿਵਾਸੀ ਸੰਗਤਾਂ ਰਾਮਗੜੀ ਆ ਭਾਈਚਾਰਾ ਸਾਰੀ ਮਾਰਕੀਟ ਔਰ ਸ਼ਹਿਰ ਨਿਵਾਸੀ ਜਿੰਨੇ ਵੀ ਸਾਰੇ ਭਾਈਚਾਰੇ ਮਿਲ ਕੇ ਗੁਰੂ ਘਰ ਦੀ ਸੇਵਾ ਲਈ ਇੱਥੇ ਹਾਜ਼ਰ ਹੋਏ ਹਨ ਬਾਜੜ ਕੇ ਮਾਇਆ ਦੀ ਸੇਵਾ ਵੀ ਕਰ ਰਹੇ ਹਨ ਹੱਥੀ ਵੀ ਸੇਵਾ ਕਰ ਰਹੇ ਹਨ ਇਸ ਕਰਕੇ ਮੈਂ ਸਭ ਲਈ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਨਾ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ ਜੋ ਜੋ ਸੇਵਾ ਕਰੇ ਸਭ ਤੇ ਮਹਾਰਾਜ ਮੇਰਾ ਦਾ ਹੱਥ ਰੱਖਣ ਤਨ ਮਨ ਧਨ ਨਾਲ ਕੀਤੀ ਸੇਵਾ ਪ੍ਰਵਾਨ ਹੋਵੇ ਬਾਕੀ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਚਲੋ ਕੋਈ ਜੇਮੇ ਕਰਕੇ ਅੱਜ ਨਹੀਂ ਪਹੁੰਚ ਸਕੀਆਂ ਜਾਂ ਮਾਇਆ ਦੀ ਸੇਵਾ ਵਾਜੂ ਵੀ ਰਹਿੰਦੀਆਂ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿਉਂਕਿ ਹਜੇ ਇੱਕ ਹੋਰ ਛੱਤ ਪੈਣੀ ਹੈ ਇਹ ਤਾਂ ਲੰਗਰ ਹਾਲ ਦੀ ਛੱਤ ਹੈ ਉੱਪਰ ਦਰਬਾਰ ਸਾਹਿਬ ਦੀ ਛੱਤ ਪੈਣੀ ਹੈ ਇਸ ਵਾਸਤੇ ਸੋ ਸੰਗਤਾਂ ਨੇ ਵੱਧ ਚੜ ਕੇ ਜਿਵੇਂ ਜਿਵੇਂ ਕਿਸੇ ਪਾਸ ਮਹਾਰਾਜਾ ਮਾਇਆ ਦੇ ਗੱਫੇ ਆਉਂਦੇ ਨੇ ਇੱਕ ਵਾਰੀ ਦਿਓ ਦੋ ਵਾਰੀ ਦਿਓ ਤਿੰਨ ਵਾਰੀ ਦਿਓ ਕਿਉਂਕਿ ਖੁੱਲੀਆਂ ਖੁੱਲੇ ਹੱਥ ਨਾਲ ਮਹਾਰਾਜ ਦੀ ਘਰ ਦੀ ਸੇਵਾ ਕਰੋਗੇ ਗੁਰੂ ਸਾਹਿਬ ਦੀਆਂ ਕਿਰਪਾ ਹੋਣੀਆਂ ਬਾਕੀ ਮੈਂ ਆਪ ਚੈਨਲ ਵਾਲਿਆਂ ਦਾ ਵੀ ਕੁਲਵਿੰਦਰ ਸਿੰਘ ਜੀ ਦਾ ਜੋ ਸਾਡਾ ਸਰਦੂਰਗੜ ਚੈਨਲ ਚਲਾ ਰਹੇ ਨੇ ਜਿੰਨੀਆਂ ਵੀ ਸੁਭਾਵਾਂ ਸ਼ਹਿਰ ਚ ਹੁੰਦੀਆਂ ਨੇ ਬਹੁਤ ਵਧੀਆ ਆ ਕੇ ਕਵਰ ਕਰਦੇ ਨੇ ਤੇ ਵਿਸ਼ੇਸ਼ ਕਰਕੇ ਮੈਂ ਗੁਰਦੁਆਰਾ ਪ੍ਰਬੰਧ ਕਮੇਟੀ ਸਮੁੱਚੀ ਸੰਗਤ ਵੱਲੋਂ ਅਤੇ ਆਪਣੇ ਵੱਲੋਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਵੱਡੀ ਸੇਵਾ ਜਿਹੜੀ ਅੱਗੇ ਸੰਗਤਾਂ ਤੱਕ ਪਹੁੰਚਾਉਂਦੇ ਹਨ ਬਹੁਤ-ਬਹੁਤ ਧੰਨਵਾਦ ਮਾਰਾ ਸਭ ਨੂੰ ਲੱਖ-ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ